ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਸੀਂ ਆਪਣੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਕਰਦੇ ਹੋ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 507, ਨਾਮ ਸਿੰਘ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਏਰੀਆ ਜੀ। ਗੋਤ ਸਿੱਧੂ, ਕਾਸਟ ਜੱਟ ਸਿੱਖ, ਕੱਦ 6 ਫੁੱਟ 1 ਇੰਚ, ਜਨਮ ਮਿਤੀ 30 ਸਤੰਬਰ 1994, ਪੜ੍ਹਾਈ MCA, BCA, ਭੈਣ ਇੱਕ ਮੈਰਿਡ ਅਤੇ ਇੱਕ ਅਨਮੈਰਿਡ Canada, ਭਰਾ ਇੱਕ ਅਨਮੈਰਿਡ Canada. ਪਿਤਾ ਜੀ ਆਰਮੀ ਵਿੱਚ ਰਿਟਾਇਰ ਨੇ, ਪੈਨਸ਼ਨ ਹੈ ਜੀ 63,000 ਰੁਪਏ ਮਹੀਨੇ ਦੀ। ਮਾਤਾ ਜੀ ਹਾਊਸ ਵਾਈਫ ਆ, ਕੰਮ ਵਧੀਆ ਕੰਪਨੀ ਵਿੱਚ ਜੋਬ, ਤਨਖਾਹ ਹੈਗੀ ਹੈ ਜੀ 30,000 ਰੁਪਇਆ ਮਹੀਨਾ। ਮੁੰਡਾ ਦਸਤਾਰਧਾਰੀ ਹੈ। ਜ਼ਮੀਨ 4.5 ਕਿੱਲੇ, ਕੁੱਲ ਜ਼ਮੀਨ 9 ਕਿੱਲੇ ਦੋ ਭਰਾਵਾਂ ਕੋਲ ਜੀ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ। ਰਿਸ਼ਤਾ ਪੜ੍ਹੀ ਲਿਖੀ ਜੱਟ ਸਿੱਖ ਪਰਿਵਾਰ ਦੀ ਕੁੜੀ ਦਾ ਚਾਹੀਦਾ ਹੈ ਜੀ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 86994 53962। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਨਾਲ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 508, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਧਨੌਲਾ ਖੁਰਦ ਹੈ ਜੀ ਪਿੰਡ, ਕਾਸਟ ਜੱਟ ਸਿੱਖ, ਗੋਤ ਸੰਧੂ, ਹਾਈਟ 5 ਫੁੱਟ 6 ਇੰਚ, ਜਨਮ 15 ਨਵੰਬਰ 2001, ਪੜ੍ਹਾਈ BA। ਪਰਿਵਾਰ ਵਿੱਚ ਮੈਂਬਰ ਪਿਤਾ ਜੀ ਐਗਰੀਕਲਚਰ ਪਲੱਸ ਕਾਰ ਵਾਸ਼ਿੰਗ ਦਾ ਕੰਮ ਹੈ ਜੀ ਇਹਨਾਂ ਦਾ। ਮਾਤਾ ਜੀ ਹਾਊਸ ਵਾਈਫ, ਇੱਕ ਭਰਾ ਮੈਰਿਡ, ਪਰਿਵਾਰ ਦੇ ਦਾਦਾ ਜੀ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ। ਮੁੰਡੇ ਨੂੰ ਜ਼ਮੀਨ 5 ਤੋਂ 10 ਕਿੱਲੇ ਤੱਕ ਆਉਂਦੀ ਹੋਵੇ, ਪੜ੍ਹਾਈ ਵਧੀਆ ਕੀਤੀ ਹੋਵੇ, ਮੁੰਡਾ ਸੋਹਣਾ ਸੁਨੱਖਾ ਹੋਵੇ ਜਾਂ ਕੋਈ ਵਧੀਆ ਬਿਜ਼ਨਸ ਕਰਦਾ ਹੋਵੇ ਜਾਂ ਵਧੀਆ ਜੋਬ ਤੇ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 509, ਨਾਮ ਕੌਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਏਰੀਆ ਅਮਲੋਹ, ਕਾਸਟ ਜੱਟ ਸਿੱਖ ਆ, ਗੋਤ ਢਿੱਲੋਂ, ਜਨਮ 1 ਦਸੰਬਰ 1998, ਹਾਈਟ 5 ਫੁੱਟ 5 ਇੰਚ, ਪੜ੍ਹਾਈ study in Canada after plus 2, non medical। ਕੁੜੀ ਨੇ ਪਲੱਸ 2 ਤੋਂ ਬਾਅਦ Canada ਦੇ ਵਿੱਚ ਜਾ ਕੇ ਪੜ੍ਹਾਈ ਕੀਤੀ ਹੈ। ਸਟੇਟਸ Canada PR। ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸ ਵਾਈਫ, ਭਰਾ ਇੱਕ agriculture plus work gym trainer। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ। ਮੁੰਡਾ ਸੋਹਣਾ ਸੁਨੱਖਾ ਹੋਵੇ, ਮੁੰਡੇ ਦੀ ਪੜ੍ਹਾਈ ਲਿਖਾਈ ਵਧੀਆ ਕੀਤੀ ਹੋਵੇ, ਜ਼ਮੀਨ 8 ਤੋਂ 10 ਕਿੱਲਿਆਂ ਤੋਂ ਘੱਟ ਨਾ ਆਉਂਦੀ ਹੋਵੇ, ਮੁੰਡਾ Canada ਦਾ PR ਹੋਵੇ ਜਾਂ ਵਰਕ ਪਰਮਿਟ ਤੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 510, ਨਾਮ ਕੌਰ, ਜ਼ਿਲ੍ਹਾ ਜਲੰਧਰ, ਕਾਸਟ ਜੱਟ ਸਿੱਖ, ਗੋਤ ਦਹੀਆ, ਕੱਦ 5 ਫੁੱਟ 5 ਇੰਚ, ਜਨਮ 10 ਫਰਵਰੀ 1997, ਪੜ੍ਹਾਈ BSc nursing, status Australia PR, Melbourne, job in Australia, Melbourne। ਕੁੜੀ ਜੋਬ ਕਰਦੀ ਹੈ ਜੀ, ਵਧੀਆ ਸੈਲਰੀ ਹੈ। ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸ ਵਾਈਫ ਅਤੇ ਇੱਕ ਭਰਾ ਮੈਰਿਡ ਇਨ ਪੰਜਾਬ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਆਸਟ੍ਰੇਲੀਆ ਹੋਵੇ, PR ਹੋਵੇ ਜਾਂ ਵਰਕ ਪਰਮਿਟ ਤੇ, ਜ਼ਮੀਨ 8 ਤੋਂ 10 ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਸਿਆਣਾ ਤੇ ਨਸ਼ਾ ਰਹਿਤ ਹੋਣਾ ਚਾਹੀਦਾ ਹੈ। ਜੇ ਰਿਸ਼ਤਾ ਪੰਜਾਬ ਤੋਂ ਹੈ ਤਾਂ ਜ਼ਮੀਨ 15 ਕਿੱਲਿਆਂ ਤੱਕ ਆਉਂਦੀ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ ਤੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 511, ਨਾਮ ਕੌਰ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਵਿਰਕ, ਹਾਈਟ 5 ਫੁੱਟ 4 ਇੰਚ, ਉਮਰ 27 ਸਾਲ, ਪੜ੍ਹਾਈ ਪਲੱਸ 2 ਪਾਸ। ਕੁੜੀ ਸਿਲਾਈ ਦਾ ਕੰਮ ਜਾਣਦੀ ਹੈ, ਘਰੇਲੂ ਕੰਮ ਕਾਰ ਅਤੇ ਸਿਆਣੀ ਸਮਝਦਾਰ ਹੈ। ਪਰਿਵਾਰ ਵਿੱਚ ਮੈਂਬਰ ਮਾਤਾ, ਪਿਤਾ ਅਤੇ ਦੋ ਭਰਾ ਨੇ, ਇੱਕ ਮੈਰਿਡ, ਕੰਮ ਖੇਤੀਬਾੜੀ ਹੈ ਜੀ ਇਹਨਾਂ ਦਾ, ਪਰਿਵਾਰ ਖਾਨਦਾਨੀ ਹੈ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਦੀ ਉਮਰ 27 ਤੋਂ 30 ਸਾਲ ਤੱਕ ਦੀ ਹੋਵੇ, ਕੱਦ 5 ਫੁੱਟ 10 ਤੋਂ 6 ਫੁੱਟ ਤੱਕ ਹੋਵੇ, ਕਾਸਟ ਜੱਟ ਸਿੱਖ ਹੋਵੇ, ਜ਼ਮੀਨ 5 ਤੋਂ 10 ਕਿੱਲਿਆਂ ਤੱਕ ਆਉਂਦੀ ਹੋਵੇ, ਗ੍ਰੈਜੂਏਟ ਹੋਵੇ, ਸੋਹਣਾ ਸੁਨੱਖਾ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਸਤਿ ਸ੍ਰੀ ਅਕਾਲ ਜੀ।